ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਆਪਾਂ ਤਲਵੰਡੀ ਸਾਹਿਬ ਜਿਹੜੀ ਘੋੜੀਆਂ ਦੀ ਮੰਡੀ ਲੱਗ ਚੁੱਕੀ ਹੈ ਤੇ ਉਸ ਮੰਡੀ ਦੇ ਉੱਪਰ ਤੇ ਉਸ ਮੰਡੀ ਤੇ ਬੇਲੀਓ ਬਹੁਤ ਸਾਰੇ ਜਾਨਵਰ ਆ ਜਿਹੜੇ ਉਹ ਮੰਡੀ 'ਚ ਆ ਚੁੱਕੇ ਆ ਤੇ ਬਹੁਤ ਸਾਰੇ ਜਿਹੜੇ ਹਲੇ ਆ ਰਹੇ ਆ। ਤੇ ਆਪਾਂ ਵੀ ਕੁਝ ਜਾਨਵਰ ਆ ਜਿਹੜੇ ਲੈ ਕੇ ਆਏ ਆ ਮੰਡੀ ਦੇ ਉੱਪਰ। ਤੇ ਇਹ ਸਾਰੇ ਜਾਨਵਰ ਜਿਹੜੇ ਬੇਲੀਓ ਨਿਊ ਐਂਟਰੀ ਆਪਣੇ ਫਾਰਮ ਦੇ ਉੱਪਰ। ਤੇ ਚੰਬੀਆਂ ਘੋੜੀਆਂ, ਮਾਰਵਾੜੀ ਘੋੜੀਆਂ, ਕਾਫੀ ਜਾਨਵਰ ਆ ਜਿਹੜੇ ਨਵੇਂ ਆਪਣੇ ਫਾਰਮ ਦੇ ਉੱਪਰ ਪਹੁੰਚੇ ਆ। ਤੇ ਮੰਡੀ ਨਜ਼ਦੀਕ ਹੋਣ ਦੇ ਕਾਰਨ ਬੇਲੀ ਉਹਨਾਂ ਦੀਆਂ ਵੀਡੀਓ ਜਿਹੜੀਆਂ ਹਲੇ ਤੱਕ ਲੋਡ ਨਹੀਂ ਕੀਤੀਆਂ ਗਈਆਂ। ਤੇ ਹੁਣ ਜਿੱਦਾਂ ਹੀ ਆਪਾਂ ਮੰਡੀ ਤੋਂ ਵਾਪਸ ਚਲੇ ਜਾਵਾਂਗੇ ਤੇ ਇੱਕ ਇੱਕ ਕਰਕੇ ਤੁਹਾਨੂੰ ਸਾਰੇ ਜਾਨਵਰਾਂ ਦੀਆਂ ਵੀਡੀਓ ਜਿਹੜੀਆਂ ਉਹ ਦਿਖਾਵਾਂਗੇ। ਤੇ ਜੇ ਕਿਸੇ ਬੇਲੀ ਨੂੰ ਇੱਥੋਂ ਜਾਨਵਰ ਦੇਖ ਕੇ ਕਿਸੇ ਜਾਨਵਰ ਦੀ ਡਿਟੇਲ ਚਾਹੀਦੀ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਭੇਜ ਕੇ ਤੁਸੀਂ ਥੱਲੇ ਦਿੱਤੇ ਗਏ ਨੰਬਰ 'ਤੇ ਕਾਲ ਕਰਕੇ ਜਾਣ ਸਕਦੇ ਆ। ਤੇ ਬਾਕੀ ਬੇਲੀਓ ਹਲੇ ਮੰਡੀ ਵੀ ਕਾਫੀ ਦਿਨ ਇੱਥੇ ਜਿਹੜੀ ਚੱਲਣੀ ਹੈ, ਤੇ ਜੇ ਕੋਈ ਬੇਲੀ ਮੰਡੀ ਦੇ ਨਜ਼ਦੀਕ ਦਾ ਹੋਇਆ ਤਾਂ ਤੁਸੀਂ ਮੰਡੀ 'ਤੇ ਆ ਕੇ ਵੀ ਜਾਨਵਰ ਨੂੰ ਦੇਖ ਸਕਦੇ ਆ ਤੇ ਪੂਰੀ ਡਿਟੇਲ ਹੈ ਜਿਹੜੀ ਉਹ ਜਾਨਵਰ ਦੀ ਲੈ ਸਕਦੇ ਆ।
ਹੈਲੋ।
ਤੇ ਬਾਕੀ ਮੰਡੀ ਖਤਮ ਹੋਣ ਤੋਂ ਬਾਅਦ ਆਪਾਂ ਪਿੰਡ ਜਾ ਕੇ ਤੇ ਕੱਲੇ ਕੱਲੇ ਜਾਨਵਰ ਦੀ ਤੁਹਾਨੂੰ ਡਿਟੇਲ ਦੱਸ ਕੇ ਸਾਰੀਆਂ ਦੀਆਂ ਵੀਡੀਓ ਪਾਵਾਂਗੇ।
ਹਾਂਜੀ।
ਤੇ ਜੇ ਉਦੋਂ ਪਹਿਲਾਂ ਬੰਦੇ ਨੇ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ, ਤੇ ਜਾਂ ਫਿਰ ਜਿਹੜੀ ਤਲਵੰਡੀ ਸਾਹਿਬ ਜਿਹੜੀ ਆਪਣੀ ਘੋੜੀਆਂ ਦੀ ਮੰਡੀ ਲੱਗੀ ਹੋਈ ਹੈ ਤੇ ਉਹਦੇ 'ਤੇ ਆ ਕੇ ਵੀ ਜਾਨਵਰ ਨੂੰ ਦੇਖ ਸਕਦੇ ਹੋ ਤੇ ਪੂਰੀ ਡਿਟੇਲ ਲੈ ਸਕਦੇ ਆ। ਤੇ ਕੁਛ ਆਪਣੇ ਘੋੜੇ ਵੀ ਜਿਹੜੇ ਕੱਲ੍ਹ ਨੂੰ ਮੰਡੀ ਦੇ ਉੱਪਰ ਆ ਜਾਣਗੇ ਤੇ ਉਹਨਾਂ ਨੂੰ ਤੁਸੀਂ ਮੰਡੀ 'ਤੇ ਦੇਖ ਸਕਦੇ ਆ। ਤੇ ਮਿਲਦੇ ਹਾਂ ਬੇਲੀਓ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਸਾਰੇ ਜਾਨਵਰਾਂ ਦੀਆਂ ਅਪਡੇਟ ਆ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਮਿਲਦੇ ਹਾਂ ਆਪਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।